ਅੱਜ ਬਹੁਤ ਹੀ ਸਤਿਕਾਰ ਦੇ ਯੋਗ ਮੇਰੇ ਸਾਰੇ ਭੈਣ ਭਰਾ ਜਿਹੜੇ ਇਕੱਠੇ ਹੋਏ ਨੇ, ਸਾਰਿਆਂ ਦਾ ਪਹਿਲਾਂ ਮੈਂ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ। ਸਾਰੀ ਮਾਰਕੀਟ ਦੀ ਐਸੋਸੀਏਸ਼ਨ, ਹੋਰ ਸਾਰੇ ਇਹਨਾਂ ਦੇ ਸਹਿਯੋਗੀ, ਸਾਡੇ ਪਾਸਟਰ ਲਾਲੀ ਜੀ, ਮੇਰਾ ਵੀਰ ਜਿਨ੍ਹਾਂ ਨੂੰ ਅਸੀਂ ਰਾਮੂ ਜੀ ਕਹਿੰਦੇ ਆ ਜਿਮ ਵਾਲੇ, ਤੇ ਹੋਰ ਸਾਰੇ ਸਤਿਕਾਰ ਦੇ ਯੋਗ ਮੇਰੇ ਨਾਲ ਸਾਡੇ ਹਲਕਾ ਉੱਤਰੀ ਦੇ ਸੰਗਠਨ ਦੇ ਇੰਚਾਰਜ ਵਿਸਾਖਾ ਸਿੰਘ ਜੀ, ਸਾਡੇ ਯੂਥ ਦੇ ਨਰਿੰਦਰ ਦੱਤਾ ਜੀ, ਮੇਰੇ ਬਹੁਤ ਅਜ਼ੀਜ਼ ਸਾਡੇ ਵਾਰਡ ਨੰਬਰ 12 ਦੇ ਇੰਚਾਰਜ ਤੇ ਐਸਸੀ ਵਿੰਗ ਦੇ ਹਲਕਾ ਇੰਚਾਰਜ ਬਲਵਿੰਦਰ ਕਾਲਾ ਜੀ ਤੇ ਹੋਰ ਸਾਰੇ ਸਤਿਕਾਰ ਦੇ ਯੋਗ, ਮੇਰੇ ਕੋਲ ਇੱਕ ਇੱਕ ਨਾਮ ਲੈਣ 'ਚ ਗੁਸਤਾਖੀ ਹੋਣੀ ਆ ਜੀ। ਸਾਰੇ ਸਤਿਕਾਰ ਦੇ ਯੋਗ ਜਿਹੜੇ ਇੱਥੇ ਨੇ, ਸਾਰਿਆਂ ਨੂੰ ਜੀ ਆਇਆਂ। ਤੇ ਬਹੁਤ ਕਰਮਾਂ ਭਾਗਾਂ ਵਾਲੇ ਅਸੀਂ ਸਾਰੇ, ਔਰ ਅੱਜ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਸਾਨੂੰ ਸਾਡੇ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ, ਪਾਰਟੀ 'ਚ ਨਾਲ ਉਹਨਾਂ ਦਾ ਧੰਨਵਾਦ ਕਰਦਾ। ਔਰ ਬਹੁਤ
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਮੈਡੀਕਲ ਤੇ ਗੁਰੂ ਨਾਨਕ ਹਸਪਤਾਲ ਦਵਾਈਆਂ ਦੀ ਦੁਕਾਨਾਂ ਦੀ ਮੀਟਿੰਗ ਹੋਈ ਹੈ?
ਅੱਜ ਵੇਖੋ, ਸਾਰੇ ਸਾਡੇ ਭੈਣ ਭਰਾ ਇੱਥੇ ਇਕੱਠੇ ਹੋਏ ਆ, ਸਾਡੇ ਪਾਸਟਰ ਲਾਲੀ ਜੀ, ਸਾਡੇ ਰਾਮ ਜੀ, ਹੋਰ ਸਾਰੇ ਸਤਿਕਾਰਯੋਗ ਜਿੰਨੇ ਵੀ ਅੱਜ ਇੱਥੇ ਮਾਰਕੀਟ ਦੀ ਐਸੋਸੀਏਸ਼ਨ ਹੈ, ਇਹਨਾਂ ਦੇ ਸਹਿਯੋਗੀ ਨੇ। ਇਹਨਾਂ ਦਾ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ ਅੱਜ ਪ੍ਰਣ ਕੀਤਾ ਔਰ ਸਾਡੇ ਨਾਲ ਇਹ ਚੱਲੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਆਪਣੀ ਤਰਫੋਂ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਇਹ ਜਿਹੜੇ ਵਿਸ਼ਵਾਸ ਦੇ ਨਾਲ ਆਏ ਨੇ, ਉਹਨੂੰ ਬਹਾਲ ਰੱਖਾਂਗੇ ਔਰ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਅਸੀਂ ਪਹਿਲ ਦੇ ਆਧਾਰ ਤੇ ਦੂਰ ਕਰਾਂਗੇ। ਸੋ ਅੱਜ ਮੇਰੇ ਸਾਰੇ ਭੈਣ ਭਰਾ ਇੱਥੇ ਵੱਡੀ ਤਾਦਾਦ 'ਚ ਇਕੱਠੇ ਹੋਏ ਨੇ, ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਅਪਣਾਇਆ ਵਾ। ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਜੀ ਆਇਆਂ ਆਖਦਾ।
ਸਰ, ਇੱਕ ਗੇਟ ਦੀ ਬੜੀ ਮੁਸ਼ਕਲ ਕੋਈ ਨਹੀਂ ਕਹਿ ਰਹੇ ਗੇਟ।
ਉਹ ਕੋਈ ਨਹੀਂ, ਹੁਣ ਉਹ ਵੀ ਅਸੀਂ ਗੱਲ ਕਰਕੇ ਜਿਹੜੇ ਵੀ ਇੱਥੇ ਪ੍ਰਬੰਧਕ ਨੇ ਗੁਰੂ ਨਾਨਕ ਦੇਵ ਹਸਪੀਟਲ ਦੇ, ਉਹਦੇ ਨਾਲ ਜੋ ਵੀ ਇੱਥੇ ਜੈਨੂਅਨ, ਜੋ ਵੀ ਕਾਨੂੰਨੀ ਇਹਨਾਂ ਦਾ ਹੱਕ ਬਣਦਾ, ਇਹਨਾਂ ਨੂੰ ਲੈ ਕੇ ਦੇਵਾਂਗੇ। ਉਹਦੇ ਨਾਲ ਇੱਥੇ ਦੁਕਾਨਦਾਰਾਂ ਦੀ ਵੀ ਰੋਜ਼ੀ ਰੋਟੀ ਚੱਲੇਗੀ ਔਰ ਹਸਪੀਟਲ ਦੇ ਮਰੀਜ਼ਾਂ ਨੂੰ ਵੀ ਜਿਹੜੀ ਉਹ ਕਾਫੀ ਰਾਹਤ ਮਿਲੇਗੀ। ਸਾਡੀ ਕੋਸ਼ਿਸ਼ ਹੋਏਗੀ ਕਿ ਇਹਨੂੰ ਕਾਨੂੰਨੀ ਤੌਰ ਤੇ ਅਸੀਂ ਸਾਰਾ ਇਹਨਾਂ ਦਾ ਮਸਲਾ ਹੱਲ
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਾਫੀ ਕੁਝ ਜਿਹੜੇ ਹੈਗੇ ਸੀ, ਡੈਥ ਵੀ ਇਹਨਾਂ ਦੀ ਹੋ ਚੁੱਕੀ ਹੈ ਡਿਪਰੈਸ਼ਨ ਕਰਕੇ ਜਿਹੜੇ ਨੇ।
ਚਲੋ, ਜਿਸ ਬੰਦੇ ਦਾ ਕਾਰੋਬਾਰ ਖਤਮ ਹੋ ਜੇ, ਨੈਚੁਰਲੀ ਉਹ ਘਰਾਂ ਦੇ ਵਿੱਚ ਫਿਰ ਡਿਪਰੈਸ਼ਨ ਵੀ ਆਉਂਦਾ ਵਾ ਔਰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ। ਸਾਡੀ ਸਰਕਾਰ ਹਰ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਆ, ਉਹ ਆਮ ਆਦਮੀ ਦੀ ਬਾਂਹ ਫੜਦੀ ਆ। ਸੋ ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫਾਂ ਵਾ, ਇਹਨਾਂ ਦੇ ਅਸੀਂ ਰੋਜ਼ਗਾਰ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਆਪਣਾ ਇਹਨਾਂ ਦਾ ਕਾਰੋਬਾਰ ਵੀ ਵਧੇ ਫੁੱਲੇ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਬਣਦਾ ਹੋਏਗਾ, ਇਹਨਾਂ ਦਾ ਅਸੀਂ ਕਰਵਾ ਕੇ ਦੇਵਾਂਗੇ।
ਤੇ ਅੱਜ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਨਾਲ ਤੁਹਾਡੀ ਮੁਸ਼ਕਲਾਂ ਵੀ ਸੀ, ਕੀ ਰਿੰਟੂ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਦਿੱਤਾ?
ਸਰ, ਗੱਲ ਹੈ ਕਿ ਅਸੀਂ ਨਾ 4 ਸਾਲ ਤੋਂ ਹੀ ਵਿਹਲੇ ਫਿਰਦੇ ਪਏ ਆ। ਚਾਰ ਸਾਡੀਆਂ ਦੁਕਾਨਾਂ ਬੰਦ ਆ, ਛੱਤਾਂ ਵੇਖ ਲਓ ਚੋਣ ਡੀਆਂ। ਆ ਵੇਖੋ, ਇੱਧਰ ਕੈਮਰਾ ਮਾਰੋ ਜਰਾ। ਸਾਰਾ ਇੱਧਰ ਸਾਰਾ ਕੁਝ ਛੱਤਾਂ ਵਗਣ ਡੀਆਂ ਵਾ। ਇੱਥੇ 10, 6, 7, 6 ਮੌਤਾਂ ਹੋ ਚੁੱਕੀਆਂ, ਜਿਨ੍ਹਾਂ ਚ ਮੇਰੀ ਮਾਤਾ ਜੀ ਅਟੈਕ ਹੋਏ, ਮਾਤਾ ਜੀ ਨੂੰ ਅਟੈਕ ਹੋ ਗਿਆ ਮੇਰੀ ਨੂੰ। ਅੱਗੇ ਜੋ ਗੇਟ ਬੰਦ ਹੋਇਆ, ਉਸ ਤੋਂ ਬਾਅਦ 2-4 ਮਹੀਨੇ ਹੋਏ, ਮੇਰੀ ਮਾਤਾ ਜੀ ਡੈਥ ਹੋ ਗਈ ਹੈ ਤੇ ਬਾਕੀ 6 ਮੌਤਾਂ ਹੋਈਆਂ। ਇੱਕ ਬੰਦਾ ਕੋਮੇ 'ਚ ਸਾਡਾ ਹਸਪਤਾਲ 'ਚ ਦਾਖਲ ਪਿਆ ਦਾ ਜੀ, ਕੋਮੇ 'ਚ ਦਾਖਲ ਪਿਆ ਦਾ ਜੀ। ਸਾਨੂੰ ਇਹ ਹੈਗਾ ਕਿ ਅਸੀਂ 4 ਸਾਲ ਤੋਂ ਵਿਹਲੇ ਫਿਰਦੇ ਪਏ ਆ, ਨਾ ਸਾਨੂੰ ਕਾਰੋਬਾਰ ਲੱਭਦਾ ਪਿਆ। ਜੇ ਕਾਰੋਬਾਰ ਅਸੀਂ ਕਰਦੇ ਵੀ ਆ ਤੇ ਇੰਨੇ ਲੱਖਾਂ ਰੁਪਏ ਲਾ ਕੇ ਵੀ ਨਵਾਂ ਕੰਮ ਕਾਰੋਬਾਰ ਨਹੀਂ ਸ਼ੁਰੂ ਹੁੰਦਾ। ਠੀਕ ਹੈ ਜੀ।
ਰਿੰਟੂ ਸਾਹਿਬ ਆਏ, ਕੀ ਆਸ਼ਵਾਸਨ ਤੁਹਾਨੂੰ ਦਵਾਇਆ ਜੀ? ਕੀ?
ਸਾਨੂੰ ਉਹਨਾਂ ਨੇ ਇਹੀ ਗੱਲ ਕਹੀ ਹੈ, ਸਾਨੂੰ ਵਿਸ਼ਵਾਸ ਦਿਲਾਇਆ ਕਿ ਤੁਹਾਡੇ ਮੈਂ ਦੁਕਾਨਦਾਰਾਂ ਬੇਰੋਜ਼ਗਾਰ ਨਹੀਂ ਹੋਣ ਦਾਂਗਾ। ਬਹੁਤ ਅੱਛੀ ਗੱਲ ਕਹੀ ਉਹਨਾਂ ਨੇ ਸਾਨੂੰ ਤੇ ਠੀਕ ਹੈ, ਬਾਕੀ ਨਾ ਬਹੁਤ ਧੰਨਵਾਦ ਕਰਦਾ ਮੈਂ ਕਿ ਇਹਨੇ ਸਾਡੇ ਹੱਕ 'ਚ ਬੋਲੇ ਆ। ਇੰਨੇ ਲੀਡਰ ਆਏ, ਅੱਜ ਤੱਕ ਕੋਈ ਸਾਨੂੰ ਕੋਈ ਹੌਸਲਾ ਨਹੀਂ ਦਿੱਤਾ, ਜਿਨ੍ਹਾਂ ਨੇ ਸਾਨੂੰ ਬਹੁਤ ਤਗੜਾ ਹੌਸਲਾ ਦਿੱਤਾ ਵਾ।
ਸਮਝ ਤੁਹਾਡਾ ਕੰਮ ਹੋ ਜਾਏਗਾ ਜਿਹੜਾ?
ਵੇਖੋ ਜੀ, ਹੁਣ ਉਮੀਦ ਤੇ ਹੈ ਵੈ। ਹੁਣ ਆਸਤਾ ਆਸਤਾ 4 ਸਾਲ ਇੱਥੇ ਬੀਤੇ ਆ, ਅਸੀਂ ਹੋਰ 2-4 ਦਿਨ, 5 ਦਿਨ, 10 ਦਿਨ ਹੋਰ ਇੰਤਜ਼ਾਰ ਕਰ ਸਕਦੇ ਹਾਂ। ਬਾਅਦ 'ਚ ਕੀ ਕਰਾਂਗੇ? ਹੁਣ ਮੈਂ ਵੀ ਬਿਮਾਰ ਰਹਿੰਦਾ ਜੇ, ਮੈਂ ਵੀ ਹਾਰਟ ਦਾ ਮਰੀਜ਼ ਜੇ, ਮੈਂ ਵੀ ਦਵਾਈ ਖਾਂਦਾ ਪਿਆ ਜੇ। ਜੇ ਕੱਲ੍ਹ ਨੂੰ ਸਾਨੂੰ ਵੀ ਕੁਝ ਹੋ ਜਾਏਗਾ ਤੇ ਕੀ ਕਰਾਂਗੇ? ਛੋਟੇ ਛੋਟੇ ਬੱਚੇ ਆ, ਬੱਚੇ ਦੀ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ, ਕੀ ਕਰਾਂਗੇ? ਜਾਂ ਬੱਚੇ ਸਕੂਲੋਂ ਉਠਾ ਲਈਏ ਜਾਂ ਕੀ ਕਰੀਏ? ਉਹਦਾ ਬੱਚੇ ਦਾ ਭਵਿੱਖ ਵੀ ਖਰਾਬ ਹੋਣ ਡਿਆ ਵਾ, ਪੜ੍ਹਾਈ ਲਿਖਾਈ ਦਾ ਵੀ ਕੋਈ ਇੰਤਜ਼ਾਮ ਨਹੀਂ ਸਾਡੇ ਕੋਲ ਹੁੰਦਾ ਪਿਆ। ਉਹਨਾਂ ਵਿਚਾਰਿਆਂ ਬੱਚੇ ਦੀ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ, ਕੋਈ ਕਾਰੋਬਾਰ ਸਾਡਾ ਹੈ ਨਹੀਂ, ਕਿੱਥੋਂ ਫੀਸਾਂ ਦੇਵਾਂਗੇ? ਮਹਿੰਗਾਈ ਇੰਨੀ ਹੈ, ਕੀ ਕਰਾਂਗੇ? ਠੀਕ ਹੈ ਜੀ।
ਹਾਂਜੀ, ਮੈਂ ਰਾਜੀਵ ਸ਼ਰਮਾ ਜੀ, ਮੇਰੀ ਵੀ ਕੈਮਿਸਟ ਸ਼ਾਪ ਹੈਗੀ ਆ ਤੇ ਅਸੀਂ ਕਾਫੀ 3, 3.5, 4 ਸਾਲ ਤੋਂ ਸਾਡੀ ਮਤਲਬ ਇੱਕ ਰਸਤਾ ਹੁੰਦਾ ਸੀ ਬੜਾ, ਮਤਲਬ ਹਸਪੀਟਲ ਦੇ ਪੇਸ਼ੈਂਟ ਨੂੰ ਵੀ ਉਹਦੇ ਵਿੱਚ ਬੈਨੀਫਿਟ ਮਿਲਦਾ ਸੀ ਵੀ ਬੜੀ ਨਜ਼ਦੀਕੀ ਜਲਦੀ ਨਾਲ ਆ ਕੇ ਸਾਡੇ ਕੋਲ ਮੈਡੀਸਨ ਪਰਚੇਜ਼ ਕਰ ਲੈਂਦੇ ਸੀ ਤੇ ਸਾਡੇ ਲੋਕਾਂ ਦਾ ਰੁਜ਼ਗਾਰ ਵੀ ਚੱਲਿਆ ਸੀਗਾ। ਹੁਣ ਜਿਹੜਾ ਪੇਸ਼ੈਂਟ ਨੂੰ ਆਉਣਾ ਇੰਨੀ ਦੂਰੋਂ ਬਹੁਤ ਮੁਸ਼ਕਲ ਹੈ। ਉਹ ਸਾਡੇ ਕੋਲ 1 ਕਿਲੋਮੀਟਰ ਚੱਕਰ ਲਗਾ ਕੇ ਆਉਣਾ ਪੋਸੀਬਲ ਨਹੀਂ ਹੈਗਾ।
ਕਿੰਨਾ ਚਿਰ ਹੋ ਗਿਆ ਗੇਟ ਪਹਿਲਾਂ ਖੁੱਲ੍ਹੇ ਨੂੰ?
ਇਹ ਕਾਫੀ ਕੋਈ 15 ਤੋਂ 20 ਸਾਲ ਤੋਂ ਇਹ ਚੱਲ ਰਿਹਾ ਸੀਗਾ। ਹਾਂਜੀ, ਤੇ ਬੜੇ ਮਤਲਬ ਹੈ ਵੀ ਇੱਥੋਂ ਦੇ ਲੋਕਾਂ ਨੂੰ ਮਤਲਬ ਕਾਫੀ ਸਹੂਲੀਅਤ ਸੀਗੀ, ਪੇਸ਼ੈਂਟ ਨੂੰ ਵੀ ਬੜੀ ਆਸਾਨੀ ਸੀਗੀ ਤੇ ਕਈ ਲੋਕਾਂ ਦਾ ਰੁਜ਼ਗਾਰ, ਇੱਥੇ ਛੋਟੀ ਛੋਟੀਆਂ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਸੀ, ਕੋਈ ਬੱਚਿਆਂ ਦੀਆਂ ਕੱਪੜੇ ਵੇਚਦੇ ਸੀਗੇ ਜਾਂ ਦੂਸਰੀਆਂ ਚੀਜ਼ਾਂ, ਚਾਹ ਦੀਆਂ ਦੁਕਾਨਾਂ ਕਹਿ ਲਓ, ਹਾਂਜੀ, ਤੇ ਉਹ ਹਰ ਇੱਕ ਦਾ ਮਤਲਬ ਇੱਕ ਰੁਜ਼ਗਾਰ ਚੱਲਿਆ ਸੀਗਾ। ਤੇ ਹੁਣ ਇਹ ਗੇਟ ਬੰਦ ਹੋਣ ਦੇ ਨਾਲ ਸਾਰੇ ਬੜੇ ਪਰੇਸ਼ਾਨ ਹੋਏ ਆ, ਉਹਨਾਂ ਦਾ ਕਾਰੋਬਾਰ ਜਿਹੜਾ ਆ, ਇਹ ਇੱਕ ਤਰ੍ਹਾਂ ਦਾ ਠੱਪ ਹੀ ਹੋ ਗਿਆ। ਹਾਂਜੀ, ਹੁਣ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ ਰਿੰਟੂ ਜੀ ਨੇ ਸਾਡੀ ਬੜੇ ਅੱਛੇ ਤਰੀਕੇ ਨਾਲ ਸਾਡੀ ਸੁਣੀ ਆ, ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡਾ ਅਸੀਂ ਜਿਹੜਾ ਇਹ ਮਸਲਾ ਹੱਲ ਕਰਾਂਗੇ। ਹਾਂਜੀ, ਅਸੀਂ ਜਿਨ੍ਹਾਂ ਦਾ ਰੁਜ਼ਗਾਰ ਚੱਲਦਾ ਪਿਆ ਸੀ, ਉਹਨਾਂ ਨੂੰ ਬੇਰੁਜ਼ਗਾਰ ਨਹੀਂ ਹੋਣ ਦੇਵਾਂਗੇ। ਹਾਂਜੀ।
ਆਸ ਹੈ ਕਿ ਤੁਹਾਡਾ ਕੰਮ ਹੋ ਜਾਏ?
ਹਾਂ, ਅਸੀਂ ਬੜੀ ਆਸ ਹੈਗੀ, ਉਮੀਦ ਹੈ ਸਾਨੂੰ ਉਹਨਾਂ ਤੇ ਬੜਾ ਵੀ ਉਹ ਸਾਡੀ ਹੈਲਪ ਜ਼ਰੂਰ ਕਰਨਗੇ।
ਇਹ ਪਹਿਲੇ ਵੀ ਨੁਮਾਇੰਦੇ ਆਏ ਆ ਤੇ ਪਹਿਲੇ ਵੀ ਗੱਲਾਂ ਬਾਤਾਂ ਹੋਈਆਂ, ਕੰਮ ਹੋਇਆ ਸੀ?
ਹਾਂ, ਚਲੋ, ਮੇਰਾ ਮਤਲਬ ਹੈ ਪਹਿਲਾਂ ਵੀ ਅਸੀਂ ਜਿਨ੍ਹਾਂ ਤੱਕ ਵੀ ਅਪਰੋਚ ਕੀਤੀ, ਪਰ ਸਾਡੀ ਸੁਣਵਾਈ ਕਿਤੇ ਨਹੀਂ ਹੋਈ। ਹਾਂ, ਇਹਨਾਂ ਨੇ ਸਾਡਾ ਬੜਾ ਸਾਨੂੰ ਸੁਣਿਆ ਵੀ, ਸਾਡੀਆਂ ਮੁਸ਼ਕਲਾਂ ਸੁਣਨ ਤੋਂ ਬਾਅਦ ਸਾਨੂੰ ਯਕੀਨ ਵੀ ਦਵਾਇਆ। ਹਾਂਜੀ।